ਇਹ
ਕਿੰਨਵਾਂ ਭੰਡਾਰਾ ਲਗਾਉਣ ਜਾ ਰਹੇ ਹੋ?
ਇਹ ਜੀ ਲਗਾਤਾਰ ਉੱਨੀ ਸੌ ਤੇਈ ਤੋਂ ਲੈ ਕੇ ਕੁੰਭ ਤੇ ਜਿੱਥੇ ਵੀ ਕੁੰਭ ਲੱਗਦਾ ਉੱਥੇ ਵੀ ਸਾਡਾ ਮ- ਸਨਾਤਨ ਧਰਮ ਮਹਾਂਵੀਰ ਦਲ ਵੱਲੋਂ ਭੰਡਾਰਾ ਲੱਗਦਾ। ਸਨਾਤਨ ਧਰਮ ਪ੍ਰਤੀਨਿਧੀ ਸਭਾ ਵੱਲੋਂ ਇੱਕ ਪ੍ਰਚਾਰ ਕੈਂਪ ਲੱਗਦਾ, ਜਿੱਥੇ ਭਜਨ ਸੰਗਤ ਆ, ਹਵਨ ਜੱਗ ਤੇ ਸੰਤਾਂ ਦੇ ਪ੍ਰਵਚਨ ਹੁੰਦੇ ਨੇ।
ਜਾਂ
ਇਹ ਜਿਹੜਾ ਕੁ- ਕੁੰਭ ਆ ਜੀ, ਇਹ ਕੁੰਭ ਵੈਸੇ ਤੇ ਇੱਕ ਤੇਰਾਂ ਸਾਲ ਬਾਅਦ ਹੈ, ਲੇਕਿਨ ਜਿਹੜਾ ਇਹ ਯੋਗ ਆ ਉਹ ਇੱਕ ਸੌ ਬਿਆਲੀ ਸਾਲ ਬਾਅਦ ਆ ਰਿਹਾ ਜੀ।
ਤੇ ਸ਼ਹਿਰ ਵਾਸੀਆਂ ਦਾ ਪੂਰਾ ਇਹ 'ਚ ਵੱਧ ਚੜ੍ਹ ਕੇ ਯੋਗਦਾਨ ਹੈ।
ਜੇ ਉਹ ਧਰਮ ਨਾਲ ਲੱਗ ਜੂਗਾ ਫਿਰ ਉਹ ਨਸ਼ਿਆਂ ਤੋਂ ਦੂਰ ਹੋ ਜੂਗਾ, ਤੇ ਜੇ ਧਰਮ ਤੋਂ ਪਰੇ ਹੋਊਗਾ ਤਾਂ ਫਿਰ ਉਹ ਕਿਸੇ ਨਾ ਕਿਸੇ ਵਹਿਬਤ ਦੇ ਵਿੱਚ ਹੋਊਗਾ। ਇਹ ਬਹੁਤ ਵੱਡੀ ਇਨਵੈਸਟਮੈਂਟ ਹੈ, ਇਦੋਂ ਸਸਤਾ ਸੌਦਾ ਨਹੀਂ ਹੈਗਾ। ਜੇ ਤੁਸੀਂ ਆਪਣੀ ਜਨਰੇਸ਼ਨ ਨੂੰ ਮਤਲਬ ਧਰਮ ਦੇ ਨਾਲ ਜੋੜਦੇ ਹੋ ਤਾਂ ਬਾਕੀ ਸਾਰੀਆਂ ਬੁਰਾਈਆਂ ਤੋਂ ਬਚਾ ਕੇ ਰੱਖੋ।
ਬੋਲ ਹਰ ਹਰ ਮਹਾਦੇਵ।
ਇਹ
ਕਿੰਨਵਾਂ ਭੰਡਾਰਾ ਲਗਾਉਣ ਜਾ ਰਹੇ ਹੋ?
ਇਹ ਜੀ ਲਗਾਤਾਰ ਉੱਨੀ ਸੌ ਤੇਈ ਤੋਂ ਲੈ ਕੇ ਕੁੰਭ ਤੇ ਜਿੱਥੇ ਵੀ ਕੁੰਭ ਲੱਗਦਾ ਉੱਥੇ ਵੀ ਸਾਡਾ ਮ- ਸਨਾਤਨ ਧਰਮ ਮਹਾਂਵੀਰ ਦਲ ਵੱਲੋਂ ਭੰਡਾਰਾ ਲੱਗਦਾ ਜੀ। ਚਾਹੇ ਕੁੰਭ ਹੋਵੇ, ਪਰਿਆਗਰਾਜ ਦਾ ਹੋਵੇ, ਹਰਿਦੁਆਰ ਦਾ ਹੋਵੇ, ਉਜੈਨ ਦਾ ਹੋਵੇ, ਕੁਰੂਕਸ਼ੇਤਰ ਦਾ ਸੂਰਜ ਗ੍ਰਹਿਣ, ਮਾਤਾ ਨੈਣ ਦੇਵੀ ਦਾ ਮੇਲਾ ਹੋਵੇ, ਮਾਤਾ ਚਿੰਤਪੁਰਨੀ ਦਾ ਮੇਲਾ ਹੋਵੇ, ਕਪਾਲ ਮੋਚਨ, ਸਾਰੀ ਜਗ੍ਹਾ ਸਾਡਾ ਭੰਡਾਰਾ ਲੱਗਦਾ। ਨਾਲ ਹੀ ਸਨਾਤਨ ਧਰਮ ਪ੍ਰਤੀਨਿਧੀ ਸਭਾ ਵੱਲੋਂ ਇੱਕ ਪ੍ਰਚਾਰ ਕੈਂਪ ਲੱਗਦਾ, ਜਿੱਥੇ ਭਜਨ ਸੰਗਤ ਆ, ਹਵਨ ਜੱਗ ਤੇ ਸੰਤਾਂ ਦੇ ਪ੍ਰਵਚਨ ਹੁੰਦੇ ਨੇ।
ਯਾਤਰੀਆਂ ਦੇ ਵਾਸਤੇ ਕੀ ਕੀ ਵਿਵਸਥਾ ਕੀਤੀ ਤੁਹਾਡੇ
ਯਾਤਰੀਆਂ ਦੇ ਵਾਸਤੇ ਜੀ ਤ- ਥੱਲੇ ਰਹਿਣ ਵਾਸਤੇ ਗੱਦੇ, ਕੰਬਲ, ਭੋਜਨ ਦੀ ਸਾਰੀ ਵਿਵਸਥਾ, ਮੈਡੀਕਲ ਸਹੂਲਤ ਵੀ ਆ। ਸਾਡਾ ਉੱਥੇ ਹਸਪੀਟਲ ਵੀ ਲੱਗ ਰਿਹਾ, ਐਂਬੂਲੈਂਸ ਵੀ ਜਾ ਰਹੀ ਹੈ।
ਜੀ?
ਹਾਂਜੀ।
ਕਿੰਨੀ ਸਾਲ ਅ, ਕਿੰਨੀ ਸਾਲ ਬਾਅਦ ਕੁੰਭ ਆ ਰਿਹਾ ਹੈ?
ਇਹ ਜਿਹੜਾ ਕੁ- ਕੁੰਭ ਆ ਜੀ, ਇਹ ਕੁੰਭ ਵੈਸੇ ਤੇ ਇੱਕ ਤੇਰਾਂ ਸਾਲ ਬਾਅਦ ਹੈ, ਲੇਕਿਨ ਜਿਹੜਾ ਇਹ ਯੋਗ ਆ ਉਹ ਇੱਕ ਸੌ ਬਿਆਲੀ ਸਾਲ ਬਾਅਦ ਆ ਰਿਹਾ ਜੀ।
ਜਿਹੜਾ ਲੰਗਰ ਪਰਿਆਗਰਾਜ ਲਗਾਇਆ ਜਾ ਰਿਹਾ ਹੈ, ਪੂਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਲਗਾ ਰਿਹਾ ਜਾ ਰਿਹਾ ਤੇ ਸ਼ਹਿਰ ਵਾਸੀਆਂ ਦਾ ਪੂਰਾ ਇਹ 'ਚ ਵੱਧ ਚੜ੍ਹ ਕੇ ਯੋਗਦਾਨ ਹੈ ਤੇ ਪ੍ਰਭੂ ਦੀ ਕਿਰਪਾ ਇਸ ਸ਼ਹਿਰ ਤੇ ਬਹੁਤ ਹੈ। ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਅਗਲੀ ਵਾਰ ਵੀ ਜਦ ਵੀ ਇਹ ਪ੍ਰੋਗਰਾਮ ਬਣਨ ਤਾਂ ਆਪਣੇ ਸ਼ਹਿਰ ਵਾਲੇ ਅੱਗੇ ਵੱਧ ਚੜ੍ਹ ਕੇ ਭੰਡਾਰੇ ਲਾਉਂਦੇ ਰਹਿਣ। ਬੋਲ ਹਰ ਹਰ ਮਹਾਦੇਵ।
ਸਰ, ਜਿਹੜਾ ਭੰਡਾਰਾ ਰਵਾਨਾ ਕੀਤਾ ਜਾ ਰਿਹਾ ਮਲੇਰਕੋਟਲੇ, ਤੁਸੀਂ ਕੁਝ ਅੱਛੇ ਤੌਰ ਤੇ ਹੋ, ਅਹਿਮਦਗੜ੍ਹ ਤੋਂ ਪਹੁੰਚੇ ਹੋ ਰਹੇ।
ਦੇਖੋ, ਬੜੀ ਖੁਸ਼ੀ ਦੀ ਗੱਲ ਹੈ ਵੀ ਪੰਜਾਬ ਮਹਾਂਵੀਰ ਦਲ ਔਰ ਸਨਾਤਨ ਧਰਮ ਪ੍ਰਤੀਨਿਧੀ ਸਭਾ ਦੀ ਅਗਵਾਈ ਦੇ ਵਿੱਚ ਪੂਰੇ ਇਸ ਇਲਾਕੇ ਦੇ ਵਿੱਚੋਂ ਜਿਹੜਾ ਐਡਾ ਬੜਾ ਮੇਲਾ ਲੱਗਣਾ ਹੈ ਹਿੰਦੂਆਂ ਦਾ, ਉਹਦੇ 'ਚ ਸ਼ਿਰਕਤ ਕੀਤੀ ਜਾ ਰਹੀ ਹੈ। ਸਾਡਾ ਸ਼ਹਿਰ ਸਾਡੇ ਅਜ਼ੀਜ਼ ਦੋਸਤ ਬਿੱਲੂ ਸ਼ਰਮਾ ਔਰ ਸੁਭਾਸ਼ ਸ਼ਰਮਾ ਦੇ ਕਾਰਨ ਮਤਲਬ ਇਹ ਦੋਨੇ ਸੰਸਥਾਵਾਂ ਨਾਲ ਜੁੜਿਆ ਰਿਹਾ। ਪੰਡਤ ਜੀ ਦੀ ਬਦੌਲਤ ਕਾਫੀ ਐਸੋਸੀਏਸ਼ਨ ਰਹੀ ਹੈ ਔਰ ਮੈਂ ਇਹ ਸਮਝਦਾ ਵੀ ਜਿਹੜਾ ਇਹ ਸਾਡੀ ਵੱਡੀ ਜ਼ਰੂਰਤ ਹੈ ਇਸ ਵੇਲੇ ਜੇ ਹਿੰਦੁਸਤਾਨ ਨੂੰ ਜਾਂ ਮਤਲਬ ਸਾਡੇ ਇਲਾਕੇ ਨੂੰ ਬਾਕੀ ਜਿਹੜੀਆਂ ਹੋਰ ਬੁਰਾਈਆਂ ਨੇ ਉਹ ਤੋਂ ਬਚਾਉਣਾ ਹੈ, ਤਾਂ ਉਹਦਾ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਜਿਹੜੇ ਵੀ ਧਰਮ ਦੇ ਵਿੱਚ ਬੰਦਾ ਵਿਸ਼ਵਾਸ ਕਰਦਾ, ਆਪਣੇ ਬੱਚਿਆਂ ਨੂੰ, ਆਪਣੀ ਨਵੀਂ ਜਨਰੇਸ਼ਨ ਨੂੰ ਉਹਦੇ ਨਾਲ ਜੋੜ ਕੇ ਰੱਖੇ, ਕਿਉਂਕਿ ਮਨ ਇੱਕ ਹੈ। ਜੇ ਉਹ ਧਰਮ ਨਾਲ ਲੱਗ ਜੂਗਾ ਫਿਰ ਉਹ ਨਸ਼ਿਆਂ ਤੋਂ ਦੂਰ ਹੋ ਜੂਗਾ, ਤੇ ਜੇ ਧਰਮ ਤੋਂ ਪਰੇ ਹੋਊਗਾ ਤਾਂ ਫਿਰ ਉਹ ਕਿਸੇ ਨਾ ਕਿਸੇ ਵਹਿਬਤ ਦੇ ਵਿੱਚ ਹੋਊਗਾ। ਇਹ ਬਹੁਤ ਵੱਡੀ ਇਨਵੈਸਟਮੈਂਟ ਹੈ। ਜਿਹੜੇ ਸੱਜਣ ਇਹੋ ਜਿਹੇ ਸਮਾਗਮਾਂ ਦੇ ਵਿੱਚ ਹਿੱਸਾ ਪਾਉਂਦੇ ਨੇ, ਉਹ ਆਪਣੇ ਜਣੇ ਮਤਲਬ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਬਚਾਉਂਦੇ ਨੇ। ਇਹ ਸਸਤਾ ਸੌਦਾ ਹੈ, ਇਦੋਂ ਸਸਤਾ ਸੌਦਾ ਨਹੀਂ ਹੈਗਾ। ਜੇ ਤੁਸੀਂ ਆਪਣੀ ਜਨਰੇਸ਼ਨ ਨੂੰ ਮਤਲਬ ਧਰਮ ਦੇ ਨਾਲ ਜੋੜਦੇ ਹੋ ਤਾਂ ਬਾਕੀ ਸਾਰੀਆਂ ਬੁਰਾਈਆਂ ਤੋਂ ਬਚਾ ਕੇ ਰੱਖੋਗੇ।